ਮਸਲਾ ਜੀ, ਅੱਜ ਸਾਨੂੰ ਸਾਡਾ ਇੱਕ ਬੇਟਾ ਹਰਜੀਤ ਸਿੰਘ ਪੁੱਤਰ ਅਮਰੀਕ ਸਿੰਘ, ਵਾਰਡ ਨੰਬਰ ਚਾਰ ਵਾਸੀ ਸੀ, ਜਿਨ੍ਹਾਂ ਦੇ ਕਿ ਕੱਲ ਦੋ ਕੁ ਵਜੇ ਉਹ ਘਰ ਤੋਂ ਦਵਾਈ ਲੈਣ ਮਾਨਸਾ ਵੱਲ ਜਾ ਰਹੇ ਸੀ ਤੇ ਕੱਲ ਸ਼ਾਮ ਤੱਕ ਪੁੱਛ ਪੜਤਾਲ ਕਰਦੇ ਆ ਕੋਈ ਪਤਾ ਨਹੀਂ ਚੱਲਿਆ ਬੇਟੇ ਦਾ ਤੇ ਕਾਫੀ ਦੇਰ ਤੱਕ ਭਾਲ ਕਰਦੇ ਰਹੇ, ਸਾਰੀ ਰਾਤ ਉਹ ਘਰ ਵੀ ਨਹੀਂ ਆਇਆ। ਤੇ ਜਦੋਂ ਸਾਨੂੰ ਸਵੇਰ ਸੱਤ ਕੁ ਵਜੇ ਅ, ਪਿੰਡ ਦੇ ਸ਼ਾਇਦ ਅਹਿਮਦਪੁਰ ਤੋਂ ਸ- ਫੋਨ ਆਇਆ ਇਹਨਾਂ ਘਰ ਪਰਿਵਾਰ ਨੂੰ, ਤਾਂ ਪਰਿਵਾਰ ਉਸ ਮੌਕੇ ਤੇ ਪਹੁੰਚਿਆ ਤੇ ਹਰਜੋਤ ਸਿੰਘ ਪੁੱਤਰ ਅਮਰੀਕ ਸਿੰਘ ਬੇਟੇ ਦੀ ਡੈੱਡ ਬੋਡੀ ਉੱਥੇ ਪਾਈ ਗਈ। ਤੇ ਉਸ ਟਾਈਮ ਡੈੱਡ ਬੋਡੀ ਨਾਲ ਸਾਡੇ ਪੁਲਿਸ ਕਰਮਚਾਰੀ ਗਏ ਤੇ ਪਰਿਵਾਰ ਵੀ ਸੀ ਨਾਲ, ਤੇ ਉਹ ਡੈੱਡ ਬੋਡੀ ਅਸੀਂ ਹੁਣ ਸਰਕਾਰੀ ਹਸਪਤਾਲ ਬੁਢਲਾਡਾ ਵਿਖੇ ਲੈ ਕੇ ਮਰਚਰੀ ਵਿੱਚ ਰੱਖ ਦਿੱਤੀ ਹੈ। ਅਗਲੀ ਕਾਰਵਾਈ ਹਲੇ ਪੋਸਟਮਾਰਟਮ ਤੋਂ ਬਾਅਦ ਹੀ ਕ- ਹੋਊਗੀ ਜੀ।
ਤੇ ਉਮਰ ਦੀ ਗੱਲ ਕਰੀਏ, ਕਿੰਨੀ ਕੁ ਏਜ ਦਾ?
ਉਮਰ ਤਕਰੀਬਨ ਬਹੁਤ ਹੀ ਅੱਛਾ ਤੇ ਨੇਕ ਇਨਸਾਨ ਸੀਗਾ ਜਿਹੜਾ ਬੇਟਾ ਸੀ, ਇਹ ਬਹੁਤ ਪੜ੍ਹਿਆ ਲਿਖਿਆ ਸੀਗਾ ਤੇ ਪਰਿਵਾਰ ਨਾਲ ਬਹੁਤ ਵਧੀਆ ਵਿਵਹਾਰ ਰੱਖਦਾ ਸੀ। ਪਰ ਕੱਲ ਇਹ ਸਾਨੂੰ ਇਹ ਅੱਜ ਅੱਜ ਸਵੇਰ ਸਾਨੂੰ ਸੱਤ ਵਜੇ ਇਸ ਦਾ ਪਤਾ ਲੱਗਾ ਤਾਂ ਬਹੁਤ ਹੀ ਦਿਲ ਦੀ ਦਿਲ ਨੂੰ ਦੁੱਖ ਹੋਇਆ ਤੇ ਉਹ ਡੈੱਡ ਬੋਡੀ ਅਸੀਂ ਅੱਜ ਸੱਤ ਕੁ ਵਜੇ, ਸਾਢੇ ਸੱਤ ਵਜੇ ਆਪਣੇ ਕਬਜ਼ੇ ਵਿੱਚ ਲੈ ਕੇ ਮਰਚਰੀ 'ਚ ਲੈ ਕੇ। ਸਤਾਈ ਕੁ ਸਾਲ ਉਮਰ ਸੀ ਜੀ ਬੇਟੇ ਦੀ, ਬਹੁਤ ਹੀ ਨੇਕ ਬੱਚਾ ਸੀਗਾ। ਇਹਨਾਂ ਦੇ ਪਿਤਾ ਜੋ ਕਿ ਟਰੱਕ ਡਰਾਈਵਰ ਤੇ ਗੱਡੀ ਚਲਾਉਂਦੇ ਨੇ ਤੇ ਬੇਟਾ ਵੀ ਉਹਨਾਂ ਦੇ ਨਾਲ ਹੀ ਰਹਿੰਦਾ ਸੀ। ਤੇ ਕੱਲ ਨੌ ਕੁ ਵਜੇ ਉਹ ਆਪਦੇ ਪਾਪਾ ਤੋਂ ਇਜਾਜ਼ਤ ਲੈ ਕੇ ਸ਼ਾਇਦ ਉਹ ਬੁਢਲਾਡਾ ਆ ਗਿਆ ਸੀ, ਕਿਉਂਕਿ ਉਹਦੇ ਕੋਈ ਪੇਨ ਹੋ ਰਿਹਾ ਸੀ, ਕਹਿੰਦੇ ਵੀ ਮੈਂ ਮਾਨਸਾ ਦਵਾਈ ਲੈਣ ਜਾਣਾ। ਉਸ ਤੋਂ ਬਾਅਦ ਇਸ ਬਾਰੇ ਕੋਈ ਪਤਾ ਨਹੀਂ ਚੱਲਿਆ ਵੀ ਕੀ ਉਹਦੇ ਨਾਲ ਹਾਲਾਤ ਹੋਏ ਨੇ ਜਾਂ ਕੀ ਉਹਦੇ ਨਾਲ ਵਾਪਰਿਆ, ਇਹ ਸਾਨੂੰ ਇਸ ਬਾਰੇ ਹਾਲੇ ਕੁਝ ਨਹੀਂ ਪਤਾ ਜੀ।
ਕੀ ਮਸਲਾ ਹੋਇਆ ਜੀ ਅੱਜ?
ਅੱਜ ਜੀ ਅਸੀਂ ਗਸ਼ਤ ਦੇ ਸੰਬੰਧ ਚ ਪਿੰਡ ਅਹਿਮਦਪੁਰ ਤੇ ਕਲੇਰੀ ਦੇ ਰਵਾਨਾ ਹੋਏ ਸੀ। ਮੇਰੇ ਨਾਲ ਪੁਲਿਸ ਪਾਰਟੀ ਸੀ। ਜਦੋਂ ਅਸੀਂ ਅਹਿਮਦਪੁਰ ਪਿੰਡ ਗਏ ਤਾਂ ਸਾਡੇ ਕੋਲ ਅਮਰੀਕ ਸਿੰਘ ਪੁੱਤਰ, ਕੀ ਨਾਮ ਆ ਉਹਨਾਂ ਦਾ, ਬਾਬੂ ਸਿੰਘ, ਅਮਰੀਕ ਸਿੰਘ ਪੁੱਤਰ ਬਾਬੂ ਸਿੰਘ ਵਾਸੀ ਵਾਰਡ ਨੰਬਰ ਚਾਰ ਬੁਢਲਾਡਾ ਨੇ ਬਿਆਨ ਲਿਖਾਇਆ ਕਿ ਉਸ ਦਾ ਬੇਟਾ ਜਿਹੜਾ ਹਰਜੋਤ ਸਿੰਘ ਉਰਫ ਜੋਤੀ, ਉਹਦੇ ਨਾਲ ਟਰੱਕ ਤੇ ਕਨੈਕਟਰੀ ਕਰਦਾ ਸੀਗਾ ਤੇ ਇਹ ਖੁਦ ਵੀ ਟਰੱਕ ਡਰਾਈਵਰ ਆ ਜੀ। ਕੱਲ ਮਿਤੀ ਸੋਲਾਂ ਗਿਆਰਾਂ ਨੂੰ ਇਹ ਕਰਨਾਲ ਜ਼ਿਲ੍ਹੇ 'ਚ ਚਾਵਲ ਲੱਦ ਕੇ ਗਏ ਸੀਗੇ ਜੀ। ਉਸ ਤੋਂ ਬਾਅਦ ਇਹਨਾਂ ਦਾ ਬੇਟਾ ਇਹਨਾਂ ਨੂੰ ਦੱਸ ਕੇ ਆ ਗਿਆ ਕਿ ਮੈਂ ਕਮਰ ਦਰਦ ਦੀ ਦਵਾਈ ਲੈ ਕੇ ਆਉਣੀ ਹੈ, ਤੇ ਉਸ ਤੋਂ ਬਾਅਦ ਉਹ ਘਰੇ ਆ ਗਿਆ। ਘਰੋਂ ਢਾਈ ਕੁ ਵਜੇ ਚਲਾ ਗਿਆ ਤੇ ਫਿਰ ਉਹਨਾਂ ਦਾ ਬੇਟਾ ਘਰ ਨਹੀਂ ਆਇਆ। ਇਹਨਾਂ ਨੂੰ ਅੱਜ ਪਤਾ ਲੱਗਿਆ ਕਿ ਹਰਜੋਤ ਸਿੰਘ ਉਰਫ ਜੋਤੀ ਦੀ ਜਿਹੜੀ ਲਾਸ਼ ਹੈ ਅਹਿਮਦਪੁਰ ਵਾਲੇ ਡਰੇਨ ਦੀ ਪਟੜੀ ਤੇ ਪਈ ਆ। ਉਸ ਤੋਂ ਬਾਅਦ ਅਸੀਂ ਜਾ ਕੇ ਇਹਨਾਂ ਦਾ ਬਿਆਨ ਲਿਖਿਆ ਤੇ ਹੁਣ ਅਗਲੀ ਕਾਰਵਾਈ ਪੋਸਟਮਾਰਟਮ ਆਉਣ ਤੇ ਜਿਹੜੀ ਕੀਤੀ ਜਾਊਗੀ।